ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਨਿਹਾਲ ਸਿੰਘ ਵਾਲਾ ਪੈਂਦੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਬਾਈ ਜਗਜੀਤ ਘੋਲੀਏ ਦੀਆਂ ਤੁਹਾਨੂੰ ਦੋ ਜਰਸੀ ਵਹਿੜਾਂ ਵਿਖਾਉਣੀਆਂ, ਬਹੁਤ ਸੋਹਣੀਆਂ ਵੱਛੀਆਂ, ਜਾਤ ਬਰੀਡ ਵਾਲੀਆਂ। ਨਿਹਾਲ ਸਿੰਘ ਵਾਲਾ, ਬਾਘਾ ਪੁਰਾਣਾ, ਇਸ ਏਰੀਏ ਚੋਂ ਮੁੱਲ ਰੇਟ ਜਗਜੀਤ ਘੋਲੀਏ ਬਾਈ ਦੇ ਜਾਇਜ਼ ਹੀ ਹੁੰਦੇ ਆ। ਡੇਲੀ ਪਸ਼ੂ ਆਉਂਦੇ ਆ, ਡੇਲੀ ਇਸ ਘਰੋਂ ਸੇਲ ਹੋ ਕੇ ਜਾਂਦੇ ਆ। ਬਹੁਤ ਸਾਰੇ ਵਪਾਰੀ ਭਰਾ ਵੀ ਇਸ ਘਰੋਂ ਪਸ਼ੂ ਲਿਜਾ ਕੇ ਅੱਗੇ ਸੇਲ ਕਰਦੇ ਆ। ਜੋੜਾ ਜਰਸੀਆਂ ਦਾ ਸੇਲ ਹੈ, ਇੱਕ ਤਾਜੀ ਸੂਈ ਸਵਾਈ ਆ, ਬਹੁਤ ਚੰਗੀ ਮਗਰ ਵੱਛੀ ਵਾਲੀ। ਇਨਫੋਰਮੇਸ਼ਨ ਲੈ ਦਿੰਨਾ, ਆਓ ਕਰਦੇ ਗੱਲਬਾਤ, ਦਿੰਨੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਜੀ।
ਨਾਮ ਜਗਜੀਤ ਸਿੰਘ, ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਜੀ।
9056655918।
ਬਾਈ, ਜੋੜਾ ਜਗਜੀਤ ਆ?
ਆ ਜੋੜਾ ਵਿਕਾਊ ਆ ਬਾਈ, ਇਹ ਗੱਬਣ ਵਹਿੜਾ ਆ, ਰਾਤ ਸੂਈ ਆ 2 ਵਜੇ।
ਜੇਰ ਪੈ ਗਈ?
2 ਵਜੇ ਸੂਈ ਆ, 4:30 ਵਜੇ ਨੂੰ ਜੇਰ ਪੈ ਗਈ ਆ। ਜੇਰ ਉਹ ਬੱਠਲ ਚ ਪਈ ਆ ਬਾਈ ਇਹਦੀ, ਠੀਕ ਆ।
ਠੀਕ ਹੈ।
ਬੱਚਾ ਮਗਰ ਵੱਛੀ ਆ। ਆਪਾਂ ਇਹਨੂੰ ਮੰਨ ਲਓ ਵੀ 7 ਵਜੇ 1.5-2 ਕਿਲੋ ਬੋਲਾ ਕੱਢਿਆ ਵੱਛੀ ਨੂੰ ਚੁੰਘਾ ਕੇ।
ਠੀਕ ਹੈ।
ਦੁੱਧ ਹੁਣ ਗਾਂ ਸੇਵਾ ਦਾ ਇਹ 13 ਪਿਆ ਜੇ, 14 ਪਿਆ ਜੇ।
ਸਹੀ।
ਠੀਕ ਆ।
ਯਾਨੀ ਕਿ ਬੱਚੇ ਨੂੰ ਪਿਆ ਕੇ ਬੌਲਾ 1.5-2 ਕਿਲੋ ਚੋਇਆ, ਯਾਨੀ ਕਿ ਸਣੇ ਬੱਚੇ 3 ਕਿਲੋ ਚੋਲਿਆ ਹੋਊ।
3 ਕਿਲੋ ਚੋਲਿਆ, ਹਾਂ।
ਦੋਸਤੋ, ਮਗਰ ਆ ਜੇਰ ਪੈ ਗਈ ਆ, ਤੁਸੀਂ ਵੇਖ ਸਕਦੇ ਆ। ਵੀਡੀਓ ਬਣਾਉਣੀ ਕਰਕੇ ਜੇਰ ਵੀਰ ਨੇ ਨੱਪੀ ਨਹੀਂ, ਬੱਠਲ ਚ ਪਾ ਕੇ ਰੱਖੀ ਆ। ਮਗਰ ਜਰਸੀ ਵੈੜ ਦੇ ਬਹੁਤ ਸੋਹਣੀ ਵੱਛੀ ਹੈ। ਬਾਈ ਕਹਿੰਦਾ ਇਹ ਪਿਆ ਜੇ 13, ਇਹ ਪਿਆ ਜੇ 14, ਇੱਥੇ ਖੁੱਲਾ ਦੁੱਧ ਪਿਆ ਜੂ 13 ਤੋਂ 14 ਕਿਲੋ ਦੇ ਵਿੱਚ ਵਿੱਚ। ਸਵੇਰ ਪਹਿਲੀ ਚਵਾਈ ਕੀਤੀ ਆ, ਰਾਤ ਸੂਈ ਆ, ਜੇਰ ਵਾਲੇ ਪਾਸੋਂ ਕੰਪਲੀਟ ਹੈ। 2-2.5 ਕਿਲੋ ਆ, 1.5-2 ਕਿਲੋ ਬਾਈ ਕਹਿੰਦਾ ਬੌਲੀ ਚੋਈ ਆ, ਕੁਛ ਬੱਚੇ ਨੇ ਬੌਲਾ ਪੀ ਲਿਆ ਹੋਊਗਾ, ਯਾਨੀ ਕਿ 2.5-3 ਕਿਲੋ ਬੌਲੀ ਹਵਾਨੇ ਚ ਸੁਬਾਹ ਨਿਕਲੀ ਆ।
ਬਾਕੀ ਆਪਾਂ ਜੇਰ ਜਦੋਂ ਵਹਿੜ ਦੀ ਪੈਂਦੀ ਉਹਦੀ ਵੀਡੀਓ ਵੀ ਬਣਾ ਕੇ ਰੱਖੀ ਵੀ ਆ। ਕਈ ਵੀਰ ਭਰਾ ਮੰਗ ਲੈਂਦੇ ਆ ਬਾਈ ਜੇਰ ਪੈਂਦੀ ਦੀ ਵੀਡੀਓ ਦਿਖਾ ਦੇ।
ਹਾਂ, ਸਹੀ ਆ।
ਬਾਕੀ ਵੀਡੀਓ 'ਚ ਵੀ ਆਪਾਂ ਕਹਿੰਦੇ ਆ ਆਪਣੀ ਗਾਰੰਟੀ ਜੇਰ ਦੀ ਪੂਰੀ ਫੁੱਲ ਆ ਬਈ।
ਸਹੀ ਆ।
ਹਾਂ
ਦੋਸਤੋ, ਬਾਈ ਕਹਿੰਦਾ ਆਪਣੀ ਜੇਰ ਦੀ ਗਾਰੰਟੀ ਹੁੰਦੀ ਆ ਫੁੱਲ। ਬਹੁਤ ਸਾਰੇ ਭੈਣ ਭਰਾ ਬਾਈ ਕਹਿੰਦਾ ਵੀਡੀਓ ਮੰਗਾਉਂਦੇ ਹੁੰਦੇ ਆ, ਬਾਈ ਯਾਰ ਜਦੋਂ ਜੇਰ ਪੈਂਦੀ ਆ ਉਦੋਂ ਦੀ ਵੀਡੀਓ ਸਾਨੂੰ ਭੇਜੋ। ਬਾਈ ਕਹਿੰਦਾ ਹਰੇਕ ਪਸ਼ੂ ਦੀ ਆਪਾਂ ਵੀਡੀਓ ਬਣਾ ਕੇ ਰੱਖ ਲਈਦੀ ਆ, ਜਦੋਂ ਪਸ਼ੂ ਸੂੰਦਾ ਉਦੋਂ ਬਾਅਦ ਜੇਰ ਪੈਂਦੀ ਆ, ਉਦੋਂ ਬਾਈ ਕਹਿੰਦਾ ਵੀਡੀਓ ਬਣਾ ਲਈਦੀ ਆ। ਵੀਡੀਓ ਬਣਾਈ ਹੋਈ ਆ। ਬਾਕੀ ਬੱਠਲ ਵੀ ਆ ਪਿਆ ਜੇਰ ਵਾਲਾ। ਥਣ ਬਹੁਤ ਸੋਹਣੇ, ਹੱਥ ਦੀ ਚਵਾਈ ਵਾਲੇ, ਹਵਾਨਾ ਸੋਹਣਾ ਠੋਸ ਨਿੱਗਰ ਆ। 11 ਵਜੇ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ, ਸ਼ਾਮ ਤੱਕ ਹਵਾਨਾ ਬੌਲੀ ਨਾਲ ਭਰ ਲੈਣਾ। 13-14 ਕਿਲੋ ਖੁੱਲਾ ਦੁੱਧ ਪੈ ਜੂ। ਬਦਾਮੀ ਰੰਗ ਦੀ ਜਰਸੀ ਆ, ਥਣ ਮੁੱਠੀ ਵਾਲੇ, ਹੱਥ ਦੀ ਚਵਾਈ ਵਾਲੇ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਕੋਈ ਫੋਟ ਨਹੀਂ, ਛਾਂਗ ਨਹੀਂ, ਥਣ ਭਾਂਡੇ ਦੀ ਸਾਫ ਸੁਥਰੀ ਆ। ਖਾਸ ਗੱਲ ਆ ਕਿ ਮਗਰ ਵੀ ਵੱਛੀ ਆ, ਇੱਕ ਨਾ ਇੱਕ ਫ੍ਰੀ ਵਾਲੀ ਗੱਲ ਆ। ਜੇ ਵੱਛਾ ਹੁੰਦਾ ਲਿਜਾਣਾ ਫੇਰ ਵੀ ਨਾਲ ਪੈਣਾ ਸੀ, ਪਰ ਹੈਗੀ ਵੱਛੀ ਆ।
ਆਉਂਦੇ ਸੂਏ ਨੂੰ ਆਪਦੀ ਮਾਂ ਦੇ ਮਗਰ ਵਹਿੜ ਤਿਆਰ ਹੋ ਜੂਗੀ। ਦੁੱਧ 13-14 ਕਿਲੋ ਖੁੱਲਾ ਪਿਆ ਜੂ। 11 ਵਜੇ ਵੀਡੀਓ ਬਣਾ ਰਹੇ ਆ, ਸ਼ਾਮ ਤੱਕ ਹਵਾਨਾ ਬੌਲੀ ਨਾਲ ਭਰ ਲੈਣਾ। ਮੁੱਲ ਜਗੇ ਜਾਇਜ਼ ਆ ਮਿੱਤਰਾ,
ਮੈਂ ਕਿਹਾ ਜਮਾਂ ਜਾਇਜ਼ ਆ ਬਾਈ ਯਾਰ, ਜੇ 45 ਮੰਗ ਲੇਗਾ ਤਾਂ ਵੀ ਵਿਕ ਜਾਂਦੇ, ਬਸ 40,000 ਚ ਮਾਨ ਕਰ ਦਾਂਗੇ, 40,000 ਚ ਮਾਨ ਕਰ।
40,000 ਚੋਂ। ਦੋਸਤੋ ਬਾਈ ਕਹਿੰਦਾ ਜਮਾਂ ਜਾਇਜ਼ ਮੁੱਲ ਆ, ਜੇ 45,000 ਮੰਗ ਲਿਆ ਤਾਂ ਵੀ ਵਿਕ ਜਾਣੀ ਆ, ਪਰ ਆਪਾਂ 40,000 ਚੋਂ ਬਾਈ ਕਹਿੰਦਾ ਮਾਨ ਕਰ ਦੇਣਾ। ਬੱਚਾ ਬਹੁਤ ਚੰਗਾ, ਸੋਹਣੇ ਮੂੰਹ ਮੱਥੇ ਦੀ ਵੱਛੀ ਆ, ਛੋਟਾ ਕੰਨ, ਬੋਦੀ ਵਾਲੀ ਵੱਛੀ, ਬਿਲਕੁਲ ਜਾਇਜ਼ ਮੁੱਲ। ਦੁੱਧ ਇਹਨਾਂ ਦਾ ਮੱਝਾਂ ਵਰਗਾ ਹੁੰਦਾ, ਤਾਂ ਕਰਕੇ ਡਿਮਾਂਡ 'ਚ ਵੀ ਬਹੁਤ ਰਹਿੰਦੀਆਂ। ਹਰੇਕ ਭੈਣ ਭਰਾ ਦੀ ਡਿਮਾਂਡ ਹੁੰਦੀ ਬਾਈ ਯਾਰ ਜਰਸੀ ਲੈਣੀ ਹੈ, ਘਰੇ ਦੁੱਧ ਪੀਣ ਨੂੰ ਲੈਣੀ, ਸੂਈ ਸਵਾਈ ਲੈਣੀ, ਵੱਛੀ ਵਾਲੀ ਆ, ਤੇ ਸਾਰਾ ਕੁਝ ਹੀ ਹੈਗਾ। ਸੂਈ ਸਵਾਈ ਵੀ ਤਾਜ਼ੀ ਆ, ਮਗਰ ਵੀ ਵੱਛੀ ਆ, ਮੁੱਲ ਵੀ ਜਾਇਜ਼ ਆ। 2 ਨੰਬਰ ਤੇ ਆ ਜਾਗੇ।
2 ਨੰਬਰ ਦੇ ਬਾਈ ਦਿਨ 12 ਪਏ ਆ, ਮੰਨ ਲਓ ਤਰੀਕ ਅੱਜ ਹੋ ਗਈ ਆ 15, ਇਹਦੇ 27 ਨੂੰ ਦਿਨ ਪੂਰੇ ਆ ਮਾਲਕ ਨੇ ਜਿਹੜੇ ਦੱਸੇ ਆਪਾਂ ਨੂੰ।
ਠੀਕ ਹੈ,
ਤੇ ਬਾਕੀ 2 ਦਿਨ ਪਹਿਲਾਂ ਵੀ ਸੂ ਸਕਦੀ ਆ, ਬਾਅਦ ਚ ਵੀ ਸੂ ਸਕਦੀ ਆ। ਦੁੱਧ ਉਹ ਕਹਿੰਦੇ 15 ਕਿਲੋ ਅਸੀਂ ਪਹਿਲੇ ਅਸੀਂ ਚੋਇਆ, ਬਾਕੀ ਜੋ ਤੁਰੂਗੀ ਆਪ ਹੀ ਦੱਸੋ ਵੀ ਢੋਲ ਵਰਗੀ ਤਾਂ ਹੈਗੀ ਆ।
ਠੀਕ ਹੈ, <laughs> ਸਹੀ ਹੈ। ਦੋਸਤੋ ਬਾਈ ਕਹਿੰਦਾ ਢੋਲ ਵਰਗੀ ਹੈ, ਪੱਠੇ ਪੁੱਠਿਆਂ ਨਾਲ ਐਨ ਜਮਾਂ ਰੱਜੀ ਹੈ, ਬਦਾਮੀ ਰੰਗ ਦੀ ਜਰਸੀ, ਦੂਜਾ ਸੂਆ, 15 ਕਿਲੋ ਦੁੱਧ ਬਾਈ ਦੱਸਦਾ, ਜਿਨ੍ਹਾਂ ਤੋਂ ਲਈ ਉਹ ਦੱਸਦੀ ਅਸੀਂ ਚੋਇਆ। 12 ਦਿਨ ਡੇਟ ਮੁਤਾਬਕ ਕੱਚੀ ਹੈ, ਤੇ 2 ਦਿਨ ਕੋਈ ਬਾਈ ਕਹਿੰਦਾ ਪਹਿਲਾਂ ਵੀ ਸੂ ਸਕਦੀ ਹੈ ਤੇ ਕੋਈ 2 ਦਿਨ ਉੱਪਰ ਵੀ ਲੈ ਸਕਦੀ ਹੈ। ਵੈੜ ਲਾਏ ਪਈ ਵੀ ਹੈ, ਕੱਲੀ ਕੱਚੀ ਕੱਚੀ ਹੈ, ਦਿਨ ਲੈ ਜਾਂਦੇ ਨੇ 12, 10-12 ਦਿਨ ਅਗਲਾ ਭੈਣ ਭਰਾ ਵਧੀਆ ਸੇਵਾ ਕਰ ਲੈਂਦਾ। ਸਾਰੀ ਵਾਲ ਢਿੱਲ ਕੱਢ ਕੇ ਸੋਹਣਾ ਹਵਾਨਾ ਤਿਆਰ ਕਰਕੇ ਸੂਹ ਥਣ ਇਹਦੇ ਵੀ ਸੋਹਣੇ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ ਦੋਸਤੋ। ਧਿਆਈਆਂ ਪਹਿਲੀ ਵੀ ਪਾਣੀ ਪੀ ਗਈ ਆ ਕੇ, ਦੂਜੀ ਵੀ ਪਾਣੀ ਤੇ ਆ ਕੇ ਖੜ ਗਈ ਹੈ।
ਇਹ ਕੱਲ ਹੱਥ ਨਹੀਂ ਆਈਆਂ ਨਾ ਆਪਣੇ ਕੋਲੇ, ਕਿਉਂਕਿ ਆਪਾਂ ਪਰਸੋਂ ਵੀਡੀਓ ਪਾਈ ਸੀਗੀ, ਕੱਲ ਵੀਡੀਓ ਪਾਈ ਸੀ ਸੁਬਾਹ, ਹਾਂ ਉਹ 12 ਤੋਂ ਪਹਿਲਾਂ ਪਹਿਲਾਂ ਵੇਖ ਗਈਆਂ ਸੀਗੀਆਂ, ਤੇ 4 ਵਜੇ ਫੇਰ ਦੋਨੇ ਆ ਗਈਆਂ।
ਠੀਕ ਹੈ, ਹਾਂ ਕੱਲ ਸੁਬਾਹ ਪਾਈ ਸੀ। ਠੀਕ ਹੈ,
ਇਹ ਉਹ ਆਉਂਦੀ ਸੂਪੀ ਸੀਗੀ ਤੇ ਇਹ ਤਾਂ ਹਜੇ ਦਿਨ ਲਈ ਦੀ 12।
ਠੀਕ ਹੈ, ਸਹੀ ਹੈ।
ਹਾਂ
ਦੂਜੇ ਸੂਏ ਬਾਈ ਕਹਿੰਦਾ ਸੂੰਦੀ ਹੈ, 15 ਕਿਲੋ ਦੁੱਧ ਦਿੱਤਾ ਪਹਿਲਾਂ ਨੇ। ਥਣ ਭਾਂਡੇ ਦੀ ਸਾਫ ਸੁਥਰੀ ਹੈ, ਵਲ ਢਿੱਲਾਂ ਹਜੇ ਬਹੁਤ ਪਈਆਂ, ਕੱਲੀ ਕੱਚੀ ਕੱਚੀ ਹੈ। ਵੱਛੀ ਰਾਜੀ ਹੈ, ਜਿੱਦਣ ਤਿਆਰ ਹੋ ਜਾਂਦੀ ਹੈ ਫੁੱਲ ਪੈਸਿਆਂ ਦੀ ਵਹਿੜ ਹੈ। ਅੱਜ 12 ਦਿਨ ਡੇਟ ਮੁਤਾਬਕ ਕੱਚੀ ਹੈ ਨਾ।
ਇਹ ਬਾਈ ਇਹ ਨਾ ਜੇ ਤਿਆਰ ਕਰਕੇ ਵੇਚਣੀ ਹੋਵੇ ਵੱਛੀ 60-65 ਹਜ਼ਾਰ ਦੀ ਆ, ਆਪਾਂ ਪਤਾ ਅੱਜ ਕਿੰਨੇ ਦੇ ਦੇਣੀ ਆ?
ਠੀਕ ਹੈ, ਹਾਂ 35 ਦੀ ਤੇ ਭਲਾ ਹੋਵੇ ਤੇਰਾ।
35,000 ਦੀ, 35 ਦੇ ਦੇਣੀ ਆ, ਜਮਾਂ ਜਾਇਜ਼ ਮੁੱਲ ਆ।
ਬਾਈ ਕਹਿੰਦਾ ਜਿੱਦਣ ਤਿਆਰ ਕਰਕੇ ਜਰਸੀ ਵੇਚਣੀ ਹੋਵੇ 60-65 ਹਜ਼ਾਰ ਦੀ ਹੈ, ਅੱਜ 35,000 ਦੀ ਦੇ ਦੇਣੀ ਬਾਈ ਕਹਿੰਦਾ ਜਮਾਂ ਜਾਇਜ਼।
ਅੱਜ ਵੱਛੀਆਂ ਵਾਲੇ ਭਾਈ ਦੇ ਦੇਣੀ ਆਪਾਂ ਇਹ।
ਠੀਕ ਹੈ, ਬਿਲਕੁਲ ਜਾਇਜ਼ ਮੁੱਲ। ਤੁਹਾਨੂੰ ਵੀ ਪਤਾ 34-35 ਹਜ਼ਾਰ ਦਾ ਆਉਂਦਾ ਵੀ ਕੀ ਹੈ, ਕੱਚੀ ਜ਼ਰੂਰ ਹੈਗੀ 10-12 ਦਿਨ, 10-12 ਦਿਨ ਅਗਲਾ ਭੈਣ ਭਰਾ ਵਧੀਆ ਸੇਵਾ ਸੰਭਾਲ ਗੌਰ ਕੇਅਰ ਕਰ ਲੈਂਦਾ। ਜੇ ਕੋਈ ਤਿਆਰ ਕਰਕੇ ਵੀ ਸੇਲ ਕਰਦਾ ਤਾਂ ਵੀ ਕਰਮ ਵਾਲੀ ਰੱਜਵੇਂ ਪੈਸੇ ਵਟਾ ਜੂਗੀ। ਤੇ ਜੇ
ਬਾਕੀ ਆਏ ਆ ਕੋਈ ਇਹ ਛੋਟੀ ਨਹੀਂ ਹੈਗੀ, ਪੂਰੀ ਫੁੱਲ ਵੱਡੇ ਕੱਦ ਚ ਆ ਇਹ। ਜੇ ਇਹ ਛੋਟੀ ਆ, ਇਹ ਵੱਡੀ ਆ, ਇਹ ਤੋਂ ਵੱਡੀ ਤਾਂ ਫਿਰ ਬਾਈ ਕੋਈ ਹੋਰ ਆਉਣੀ ਨਹੀਂ ਗੀ, ਪੂਰੀ ਫੁੱਲ ਵੱਡੀ ਵੈੜ ਆ ਇਹ।
ਠੀਕ ਹੈ, ਦੋਸਤੋ, ਬਾਈ ਕਹਿੰਦਾ ਜੇ ਕੋਈ ਭੈਣ ਭਰਾ ਇਹ ਜਰਸੀ ਨੂੰ ਕਵੇ ਛੋਟੀ ਆ, ਫਿਰ ਇਦੂੰ ਵੱਡੀ ਤਾਂ ਬਾਈ ਕਹਿੰਦਾ ਆਉਣੀ ਨਹੀਂਗੀ।
ਹਾਂ ਆ ਵੇਖ ਨਾ ਜੀ, ਆ ਬਾਲਟਾ ਸਾਰੀਆਂ ਕੱਢ ਕੇ ਸੂਣਾ।
ਹਾਂ, ਆਹ ਸਾਰੀ ਵਾਲਟੈਲ ਕੱਢ ਕੇ ਸੂਣਾ, 10 12 ਦਿਨਾਂ ਤਾਈਂ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ, ਕੋਈ ਫੋੜ ਨਹੀਂ, ਛਾਂਗ ਨਹੀਂ। 35,000 ਦੀ ਦੇ ਦੇਣੀ ਆ। ਫੋਨ ਨੰਬਰ ਸਕਰੀਨ ਤੇ। ਬਿਲਕੁਲ ਸਸਤੇ ਮੁੱਲ ਦੀਆਂ ਦੋ ਜਰਸੀਆਂ, ਇੱਕ ਤਾਜੀ ਸੂਈ ਸਵਾਈ, ਮਗਰ ਵੱਛੀ ਹੈ ਗੱਭਣ। ਫੋਨ ਨੰਬਰ ਸਕਰੀਨ ਤੇ ਆ। ਜਿਹੜੇ ਵੀ ਭੈਣ ਭਰਾ ਦੇ ਜੋੜਾ ਪਸੰਦ ਆਉਂਦਾ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਜੇ ਕੋਈ ਜੋੜਾ ਲੈ ਲੈਂਦਾ, ਪੂਰਾ ਵੱਧ ਮਾਣ ਤਾਣ ਹੋ ਜੂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।